ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਸਤਾਈ ਮਈ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸਵੇਰ ਸਾਢੇ ਸੱਤ ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਆ ਪਹਿਲਣ ਵੱਛੀ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਪਹਿਲਾ ਸੂਆ ਸੂਈ ਆ, ਮਗਰ ਬਹੁਤ ਚੰਗੀ ਬਰੀਡ ਦੀ ਵੱਛੀ ਦਿੱਤੀ ਆ ਇਹਨੇ। ਦੇਖ ਸਕਦੇ ਹੋ ਕਿਹੜੇ ਸੀਮਨ ਦੀ ਆ, ਤੁਹਾਨੂੰ ਰਿਕਾਰਡ ਦੇ ਦਾਂਗੇ। ਆਪ ਵੀ ਪਹਿਲਣ ਵੱਛੀ ਆ, ਫੇਸ ਕੁਆਲਿਟੀ ਦੇਖ ਸਕਦੇ ਹੋ, ਤੇ ਮਗਰ ਵੀ ਪਹਿਲਣ ਵੱਛੀ ਆ। ਥਣ ਥਨੌੜ ਦੀ ਬਹੁਤ ਚੰਗੀ ਆ, ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਮੁੱਠੀ ਵਾਲਾ, ਪੂਰੀ ਹੱਥਾਂ ਦੀ ਚੁਆਈ ਵਾਲੀ ਪਹਿਲਣ ਵੱਛੀ ਆ ਇਹ, ਦੇਖ ਸਕਦੇ ਹੋ। ਜੇਰ ਵਗੈਰਾ ਪ੍ਰੋਪਰ ਪੈ ਚੁੱਕੀ ਆ, ਬਹੁਤ ਮੇਨ ਕੰਮ ਹੁੰਦਾ ਜੇਰ ਦਾ। ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਤੋਰ ਕੇ ਦਿਖਾਵਾਂਗੇ। ਮਗਰ ਵੀ ਵੱਛੀ ਆ, ਦੋ ਵੱਛੀਆਂ ਤਿਆਰ ਹੋਣਗੀਆਂ ਜੇ ਚੰਗੀ ਮੇਰਾ ਵੀਰ ਕੋਈ ਸਾਂਭ ਵਾਲਾ ਹੋਊਗਾ, ਫਾਰਮ ਦੀ ਸਟਾਰਟਿੰਗ ਕਰਨੀ ਆ। ਆ ਦੇਖ ਸਕਦੇ ਹੋ ਕਿਸਾਨ ਵੀਰੋ ਤੋਰਾ ਵਗੈਰਾ ਵੱਛੀ ਦਾ। ਸੋ ਕਿਸਾਨ ਵੀਰੋ, ਦੇਖ ਸਕਦੇ ਹੋ ਤੁਸੀਂ ਹਵਾਨਾ ਵਗੈਰਾ, ਪੂਰਾ ਕੰਪੈਕਟ ਆਰਡਰ ਆ ਵੱਛੀ ਦਾ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਪਹਿਲਣ ਵੱਛੀ ਆ, ਹਜੇ ਦੋ ਤੋਂ ਚਾਰ ਦੰਦ ਹੋ ਰਹੀ ਆ। ਥਣ ਥਨੌੜ ਦੀ ਸਾਫ ਸੁਥਰੀ ਆ, ਦੇਖ ਸਕਦੇ ਹੋ ਤੁਸੀਂ। ਥੋੜੀ ਬੱਚੇ ਨੂੰ ਤੇਜ਼ੀ ਕਰਦੀ ਆ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਸੋ ਆਹ ਦੇਖ ਸਕਦੇ ਹੋ ਕਿਸਾਨ ਵੀਰੋ, ਆਪਾਂ ਵੱਛੀ ਛੱਡੀ ਆ, ਕੋਈ ਔਲ ਵਗੈਰਾ ਨਹੀਂ ਕਰਦੀ ਇਹ, ਦੇਖ ਸਕਦੇ ਹੋ। ਧਾਰਾਂ ਮਾਰ ਕੇ ਦਿਖਾਵਾਂਗੇ, ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਥਣਾਂ ਦੀ ਆਪਾਂ ਪਾਸ ਕਰਕੇ ਦਿਖਾਵਾਂਗੇ। ਵੱਛੀ ਕਿਸਾਨ ਵੀਰੋ ਬਹੁਤ ਪਿਆਰੀ ਆ, ਦੁਬਾਰੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਚੰਗੇ ਸੀਮਨ ਦੀ ਵੱਛੀ ਆ, ਤੁਹਾਨੂੰ ਰਿਕਾਰਡ ਦੇ ਦਾਂਗੇ ਆਪਾਂ। ਆ ਦੇਖ ਸਕਦੇ ਹੋ ਧਾਰਾਂ ਮਾਰ ਕੇ ਦਿਖਾਉਂਦਾ ਬਾਈ, ਪੂਰੀ ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸ਼ਰਲਾ ਨਹੀਂ। ਦੇਖ ਸਕਦੇ ਹੋ ਮਗਰਲੇ ਥਣਾਂ ਦੇ, ਮੂਹਰੇ ਥਣਾਂ ਦੀ ਮਾਰ ਦੇ, ਪੂਰਾ ਮੁੱਠੀ ਵਾਲਾ ਥਣ ਲੱਗਿਆ ਪਹਿਲਣ ਵੱਛੀ ਨੂੰ। ਓਕੇ ਆ ਜੀ, ਓਕੇ। ਸੋ ਥਣਾਂ ਦੀ ਪਾਸ ਹੋ ਚੁੱਕੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।